ਪਿੰਡ ਵਾਲੇ ਪਾਸੇ ਜਿਹੜੀ ਟੀਮ ਹੈ ਇਹ ਧਨੌਲਾ ਹੈ ਔਰ ਦੂਸਰੇ ਪਾਸੇ ਜਖੇਪਲ ਹੈ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕੜਿਆਣੇ ਵਾਲਾ ਖੁਸ਼ਦੀਪ ਸਿੰਘ ਹੈ। ਇੱਕ ਵਾਰੀ ਤਾੜੀਆਂ ਮਾਰਦੇ ਜੀ, ਮੈਨ ਬੜਾ ਚੋਟੀ ਦਾ ਹੈ। ਆਹ ਪਹਿਲੀ ਰੇਡ ਪਾਉਣ ਦੇ ਵਾਸਤੇ ਖੁਸ਼ੀ ਅੱਧਾ ਹੋਇਆ ਕਬੱਡੀ ਖਿਡਾਰੀ ਪਹਿਲੀ ਰੇਡ ਦੇ ਉੱਪਰ ਦੇਖਦੇ ਵੀ ਡੱਗੋ ਵਾਲਾ ਹੈ। ਇਧਰੇ ਪਾਸੇ ਸ਼ਰਰਾ ਆ, ਹਲਕਾ ਜਿਹਾ ਟੱਚ ਹੁੰਦਾ ਹੋਇਆ ਤੇ ਪੁਆਇੰਟ ਧਾਵੀ ਦਾ। ਆ ਵੀ ਸ਼ੀਰਾ ਪਾ ਕਬੱਡੀ ਉਧਰਲੇ ਪਾਸੇ ਦੇਖਦੇ ਵੀ ਗੱਲ ਕਰੂਗਾ ਨਵੀਂ।
ਇਹ ਕਹਿੰਦੇ ਸ਼ੀਰਾ ਹੈ ਚੱਕ ਅਲੀ ਸ਼ੇਰ ਦੀ ਧਰਤੀ ਦਾ, ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪੋਲੇ ਪੋਲੇ ਕਦਮ ਰੱਖੇ ਹੈ। ਜਿਹੜੇ ਆ ਚਾਰ ਜਾਫੀ ਖੜੇ ਆ ਨਾ, ਇਹ ਕਹਿੰਦੇ ਨੰਗੀਆਂ ਤਾਰਾਂ ਨੇ। ਆ ਸੋਨੀ ਹੈ, ਇਹਦਾ ਫੱਕਰ ਝੰਡਾ ਪਿੰਡ ਮੇਰੇ ਮਿੱਤਰੋ। ਉਹ ਦੁਨੀਆ ਦੇ ਵੱਡੇ ਵੱਡੇ ਰੇਡਰ ਢਾਉਣ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾ ਪਾਊ ਜਾਂ ਨਹੀਂ? ਲੱਗਿਆ ਜ਼ੋਰ, ਪਰ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਬੜਾ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਆ ਕਹਿੰਦੇ ਜ਼ਿਲ੍ਹੇ ਲੁਧਿਆਣੇ ਤੋਂ ਚੱਲ ਕੇ ਆਇਆ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ। ਇਹਨੂੰ ਕਹਿੰਦੇ ਕਬੱਡੀ ਆਪਣੇ ਓਏ ਵਿਰਸੇ ਚੋਂ ਮਿਲੀ ਹੈ।
ਲਓ ਵਿਰਸੇ ਨੂੰ ਮਿਲੀ ਹੋਈ ਖੇਡ ਕਬੱਡੀ, ਕੁਸ਼ਤੀ ਭਲਵਾਨੀ ਦੀ ਗੱਲ ਆ। ਪੰਜਾਬੀਆਂ ਦੀਆਂ ਮਾਂ ਖੇਡਾਂ ਵਜੋਂ ਜਾਣੀਆਂ ਜਾਂਦੀਆਂ, ਚਾਹੇ ਕੁਸ਼ਤੀ ਹੈ ਤੇ ਚਾਹੇ ਕਬੱਡੀ ਹੈ। ਆਲਮਗੀਰੀ ਅੱਜ ਜਸ਼ਨ ਜਟਾਣੇ ਵਾਲਾ ਕੁਲਵੀਰ ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਹੈਰੀ ਸੈ ਹੜਾ ਗੁੱਟ ਵੱਜਦੀ ਕੈਂਚੀ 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 ਹੈ ਹਾ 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 ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਇਹਦੀ ਕੁਲਵੀਰ ਦੀ ਜੋੜੀ ਜਿਹੜੀ ਹੈ ਹਾਕਮ ਵਾਲੀਏ ਜੱਗੂ ਨਾਲ ਮਸ਼ਹੂਰ ਹੈ। ਜੋੜੀਆਂ ਜੱਗ ਥੋੜੀਆਂ ਨਰਨ ਹੋਰ ਬਥੇਰੇ। ਮਾਂ ਗੁਰਦਾਸ ਕੌਰ ਨੂੰ ਮਾਣ ਹੈ, ਪਿਤਾ ਗੁਰਮੇਜ ਸਿੰਘ ਨੂੰ ਮਾਣ ਹੈ। ਦੋ ਪੁੱਤਰ ਖੇਡਦੇ ਖੇਡ ਕਬੱਡੀ ਆ ਤਿੰਨ ਕਬੱਡੀਆਂ ਦੇ ਉੱਪਰ।
ਕਿਆ ਬਾਤ ਹੈ, ਮੋਟੇ ਲੌਂਗੋ ਵਾਲੀਏ ਵੱਲੋਂ ਗਿਆਰਾਂ ਹਜ਼ਾਰ ਵਾਲੀ ਆ ਕਾਲੇ ਧਨੌਲੇ ਵਾਲੇ ਦੀ ਪਹਿਲੀ ਕਬੱਡੀ ਪੈ ਗਈ ਹੈ।
ਗਿਆਰਾਂ ਹਜ਼ਾਰ
ਚਾਰਾਂ ਦੇ ਵਿੱਚੋਂ ਕੌਣ? ਮੀਣਾ ਜਖੇਪਲ ਵਾਲਾ, ਸੋਨੀ ਫੱਕਰ ਝੰਡੇ ਵਾਲਾ, ਚਾਰੇ ਤਿਆਰ ਬਰ ਤਿਆਰ, ਪਰ ਸੋਨੀ ਸੋਨੀ ਤੇ ਕਾਲਾ, ਸੋਨੀ ਤੇ ਕਾਲਾ, ਸੋਨੀ ਤੇ ਕਾਲਾ, ਫੱਕਰ ਝੰਡੇ ਵਾਲਾ, ਬੱਲੇ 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 ਬੱਲੇ, ਸੋਨੀ ਤੇ ਕਾਲਾ, ਲੱਗਿਆ ਜ਼ੋਰ।
ਸੋਨੀ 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 ਆ ਫੱਕਰ ਜਾਂਦੇ ਵਾਲਾ ਹੈ।
ਕਬੱਡੀ ਕਬੱਡੀ ਕਬੱਡੀ, ਕਿਆ ਬਾਤ ਹੈ, ਕਿਆ ਬਾਤ ਹੈ।
ਕਬੱਡੀ ਕਬੱਡੀ ਕਬੱਡੀ।
ਓਏ Namol ਵਾਲਿਓ ਖੁਸ਼ ਹੋ, ਓਏ ਦੁੱਖ ਟੁੱਟ ਗਏ। ਕਿਆ ਬਾਤ ਹੈ ਮੇਰੇ ਪੰਜਾਬੀ ਵੀਰੋ, ਆਹ ਦੁੱਖ ਟੁੱਟ ਗਿਆ, ਸਿਰਾ ਹੋ ਗਿਆ।
ਦਸ ਹਜ਼ਾਰ ਮੋਟੇ ਵੱਲੋਂ ਸੋਨੀ ਦੇ ਵਾਸਤੇ ਗਿਆਰਾਂ ਹਜ਼ਾਰ ਹੈ ਜੱਫੇ ਦਾ। ਨਾ ਅਗਲੀ ਪਈ ਰੇਡ ਖੁਸ਼ੀ ਦੀ। ਅੱਜ ਟਾਣੇ ਵਾਲਾ ਕੁਲਵੀਰ ਆ ਪੀਵੀ ਇਕੱਤੀ ਵਾਲਾ, ਪੀਵੀ ਇਕੱਤੀ ਵਾਲਾ ਮੁੰਡਾ ਆ ਕਰਦਾ ਹੋਇਆ ਕਮਾਲ ਦੇ ਪੁਆਇੰਟ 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 ਪੁਆਇੰਟ। ਧਨੌਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਨੰਬਰ ਜੁੜਦਾ ਹੋਇਆ।
ਲਓ ਨੰਬਰ, ਲਓ ਸ਼ੀਰਾ ਕਹਿੰਦੇ ਚੱਕ ਅਲੀ ਸ਼ੇਰਾ ਵਾਲਾ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ।
ਅਗਲੀ ਰੇਡ ਸ਼ੀਰਾ।
ਉਧਰ ਸੀਪੇ Namol ਵੱਲੋਂ, ਸੀਪੇ Namol ਵੱਲੋਂ ਦੱਸੋ ਕਿਹਦਾ ਜੱਫਾ ਜੀ?
ਪਿੰਦੇ ਦਾ ਜੱਫਾ ਜਿਹੜਾ ਪਿੰਦੇ ਧਨੌਲੇ ਵਾਲੇ ਦਾ ਇਕਵੰਜਾ ਸੌ ਦਾ ਜੱਫਾ ਹੋਵੇਗਾ। ਵੱਡੇ ਭਰਾਵਾਂ ਵੱਲੋਂ ਵੱਡੇ ਮਾਨ ਨੇ। ਆ ਸ਼ੀਰਾ ਕਬੱਡੀ ਪਾ ਕੇ ਵਾਪਸ ਹੈ। ਮੀਣਾ ਜਖੇਪਲ ਵਾਲਾ ਕੋਸ਼ਿਸ਼ ਕਰਦਾ ਹੋਇਆ ਕਿ ਜ਼ਿਲ੍ਹਾ ਲੁਧਿਆਣਾ ਮੇਰਾ, ਕਿਉਂਕਿ ਆ ਟਿਕਾਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ।
ਆਲਮਗੀਰ
ਆਲਮਗੀਰੀ ਹੈ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਧਰਤੀ ਮਾਂ ਨੂੰ ਮੱਥਾ ਟੇਕਿਆ ਹੋਇਆ ਹੈ। ਜਾਫੀ ਚਾਰ ਤਿਆਰ ਨੇ। ਪਿੰਦੇ ਦਾ ਇੱਕ ਜੱਫਾ ਇਕਵੰਜਾ ਸੌ ਦਾ ਹੋਣਾ। ਵੱਡੇ ਭਰਾਵਾਂ ਨੇ ਐਲਾਨ ਕਰਵਾਇਆ, ਪਰ ਜਾਫੀ ਚਾਰ ਤਿਆਰ। ਡੱਗੋ ਵਾਲਾ ਸ਼ਰਨਾ ਫਰੀਦਕੋਟੀਆ ਤਿਆਰ ਹੈ, ਮਾਨਸੇ ਵਾਲਾ, ਜਟਾਣਿਆਂ ਵਾਲਾ ਕੁਲਵੀਰ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਹੋਈ ਪਈ ਹੈ
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ। ਆ ਸ਼ਰਨਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਦੋ ਸਾਲ ਭਿੜ ਗਿਆ Namol ਪਿੰਡ ਦੇ ਵਿੱਚ। ਆ ਬੱਲੇ ਬੱਲੇ ਹੋਈ ਪਈ ਕਬੱਡੀ, ਕਬੱਡੀ, ਕਬੱਡੀ।
ਸਵਾਦ। ਓਏ Namol ਵਾਲਿਓ ਖੁਸ਼ ਹੋ, ਸਿਰਾ ਸਿਰਾ ਹੋਇਆ ਪਿਆ। ਮੀਣੇ ਜਖੇਪਲ ਦੇ ਤਿੰਨ ਜੱਫੇ ਜਿਹੜੇ ਇਕਵੰਜਾ ਸੌ ਦੇ ਹੋਣੇ ਐ। ਜਖੇਪਲ ਤੋਂ ਕਾਲਾ ਕੱਪੜਿਆਂ ਵਾਲਾ ਆਉਂਦਾ, ਮੀਣੇ ਦੇ ਤਿੰਨ ਜੱਫੇ ਇਕਵੰਜਾ ਸੌ ਦੇ। ਪਰ ਹੁਣ ਕੌਣ ਸੋਨੀ ਨੂੰ ਟੱਚ ਲੱਗਿਆ। ਨੰਬਰ ਸ਼ੀਰੇ ਦਾ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਆਓ ਸਾਗਰ ਵਿੱਚ ਨਹੀਂ ਪੈਂਦੇ ਕੁਝ, ਜਿਹੜੇ ਸਾਗਰ ਨੇ ਉਹ ਕੁੱਜੇ ਦੇ ਵਿੱਚ ਨਹੀਂ ਪੈਂਦੇ। ਆਓ ਸਾਗਰ ਵਿੱਚ ਨਾ ਪੈਂਦੇ ਕੁੱਜੇ। ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਦੇ ਬੋਲ, ਔਰ ਦੁਨੀਆ ਦੇ ਉੱਪਰ ਰੰਗਤ ਵੱਖਰੀ, ਆ ਖੁਸ਼ੀ ਦੀ ਰੇਡ ਵੱਖਰੀ। ਆ ਕੜਿਆਣੇ ਵਾਲਾ ਮੁੰਡਾ ਡੱਗੋ ਵਾਲਾ ਸ਼ਰਨਾ, ਇਹਦਾ ਅੜਬ ਸੁਭਾਅ, ਆਓ ਮਾਰੇ ਪੁੱਠੇ ਸਿੱਧੇ ਦਾ
ਪਰ ਡੱਗੋ ਵਾਲਾ, ਡੱਗੋ ਵਾਲਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ।
ਖੇਡੇ ਟੌਪ ਦੀ ਕਬੱਡੀ ਯਾਰ।
ਉਹ ਡੱਗੋ ਵਾਲਾ ਸ਼ਰਨਾ,
ਆ ਡੱਗੋ ਵਾਲਾ ਸ਼ਰਨਾ, ਆ ਖੇਡੇ ਟੌਪ ਦੀ ਕਬੱਡੀ ਯਾਰੋ। ਇਹ ਹੈ ਡੱਗੋ ਵਾਲਾ
ਸ਼ਰਨਾ, ਕਿਆ ਬਾਤ ਹੈ। ਸੀਪੇ Namol ਵੱਲੋਂ ਪਿੰਦੇ ਦਾ ਇੱਕ ਜੱਫਾ ਗਿਆਰਾਂ ਹਜ਼ਾਰ ਦਾ ਹੋਣਾ। ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਮੁੱਲ ਅੱਜ ਪੈਣਾ ਤਾਰਨਾ। ਵੀ ਕਿ ਜੌਲ ਨੇ ਸਕੀਮਾਂ ਤੈਨੂੰ ਦੱਸੀਆਂ ਕਿੱਥੇ ਕਿੱਥੇ ਟੱਚ ਮਾਰਨਾ, ਪਰ ਸਾਹਮਣੇ ਕੌਣ?
ਤੇ ਡਾਲਰ ਸੌ ਜੇਬ ਵਿੱਚੋਂ ਕੱਢ ਕੇ ਤੇ ਸੇ ਤੇਰੇ ਸਿਰ ਉੱਤੋਂ ਵਾਰਨਾ। ਆਹ ਡਾਲਰ ਸੌ ਜੇਬ ਵਿੱਚੋਂ ਕੱਢ ਕੇ ਤੇਰੇ ਸਿਰ ਉੱਤੋਂ ਵਾਰਨਾ। ਇਹ ਹੈ ਮਾਂ ਗੁਰਦਾਸ ਕੌਰ ਦਾ ਪੁੱਤਰ, ਸਾਜਵੇਰ ਸਿੰਘ ਦਾ ਪੁੱਤਰ। ਦੇਖਦੇ ਵੇ ਬਹੁਤ ਸ਼ਾਨਦਾਰ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਲਾ ਧਨੌਲੇ ਵਾਲਾ ਕਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ। ਇਹ ਆਲਮਗੀਰੀ ਹੈ, ਇਹ ਭਲਵਾਨ ਰਿਹਾ, ਭਲਵਾਨੀ ਕਰਦਾ ਕਰਦਾ ਕਬੱਡੀ ਖੇਡਣ ਲੱਗ ਪਿਆ ਤੇ ਟੌਪ ਦਾ ਰੇਡਰ ਬਣ ਗਿਆ।
ਆਲਮਗੀਰੀ ਹੈ।
ਆ ਟੌਪ ਦਾ ਰੇਡਰ ਬਣ ਗਿਆ। ਪਈ ਹੋਈ ਕਬੱਡੀ ਦੇਖਦੇ ਨਹੀਂ ਆਲਮਗੀਰੀ ਲੁਧਿਆਣੀਏ ਜਸ਼ਨ ਦੀ ਕਬੱਡੀ ਦੇ ਉੱਪਰ ਐ ਲੋਕਾਂ ਨੇ ਨਿਗਾਹਾਂ ਗੱਡੀਆਂ ਹੋਈਆਂ ਨੇ। ਰੀਸ਼ ਡੱਗੋ ਵਾਲਾ ਫਿਰ ਕੋਸ਼ਿਸ਼ ਕਰਦਾ, ਆ ਸ਼ਰਨਾ ਡੱਕਣ ਦੀ ਕੋਸ਼ਿਸ਼ ਕਰਦਾ, ਫੜਿਆ ਗੁੱਟ, ਕੈਂਚੀ ਵੱਜ ਗਈ। ਫਿਰ ਕਬੱਡੀ ਕਬੱਡੀ ਹੋਈ ਪਈ। ਹੱਟ ਕਬੱਡੀ, ਹੱਟ ਕਬੱਡੀ ਯਾਰਾਂ ਦੀ, ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ ਕਬੱਡੀ।
ਕਿਆ ਬਾਤ ਹੈ ਕਬੱਡੀ, ਇੱਕ ਖੇਡ ਵੱਡੇ ਸਰਦਾਰਾਂ ਦੀ, ਕਿਆ ਬਾਤ ਹੈ। ਓਏ Namol ਵਾਲਿਓ ਆ ਗਿਆ ਸਵਾਦ।
ਆ ਦੁਨੀਆ ਨਜ਼ਾਰਾ ਲੈਂਦੀ ਹੈ। ਅੱਜ ਦਾ ਵੱਡਾ ਮੇਲਾ ਹੈ, Sangrur ਦੇ ਵਿੱਚ ਪੜਾਕੇ ਪੈਂਦੇ ਐ। ਆ ਵੱਡਾ ਇਕੱਠ ਹੈ ਕਹਿੰਦੇ ਲੋਕਾਂ ਦਾ। ਸ਼ੀਰਾ ਆ ਗਿਆ, ਕੌਣ ਬਰਾਬਰ ਦੀਆਂ ਭਾਜੀਆਂ ਮੋੜੇਗਾ? ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ ਜਾਂ ਮਿੱਤਰਾਂ ਨੇ ਕੋਕਾ ਬੰਨਾ।
ਸੋ ਕੁਲਵੀਰ ਜਟਾਣਿਆਂ ਦੇ ਜੱਫੇ ਤੇ ਤੇ ਡੱਗੋ ਵਾਲੇ ਸ਼ਰਨੇ ਦੇ ਹਰ ਇੱਕ ਜੱਫੇ ਲਈ ਇਕੱਤੀ ਸੌ ਪਾਲਾ ਯੂ ਐਸ ਏ ਤੇ ਜੀਤਪਾਲ ਜਵੰਦਾ ਜੀ ਵੱਲੋਂ ਇਕੱਤੀ ਇਕੱਤੀ ਸੌ ਹੋਊਗਾ। ਕੁਲਵੀਰ ਜਟਾਣੇ ਤੇ ਸ਼ਰਨੇ ਡੱਗੋ ਰਬਾਣੇ ਦੇ ਜੱਫੇ ਦੇ ਉੱਪਰ ਇਕੱਤੀ ਇਕੱਤੀ ਸੌ ਦਿੱਤੇ ਜਾਣਗੇ। ਲਓ ਅਗਲੀ ਰੇਡ, ਫਿਰ ਆਪਾਂ ਮੈਦਾਨ ਦੀ ਗੱਲ ਕਰਾਂਗੇ।
ਲਓ ਸਾਹਮਣੇ ਕਹਿੰਦੇ ਕਬੱਡੀ ਫੇਰ ਪੈ ਗਈ ਹੈ, ਇਕੱਤੀ ਇਕੱਤੀ ਸੌ।
ਸ਼ਰਨੇ ਸ਼ਰਨੇ ਦੇ ਇੱਕ ਜੱਫੇ ਤੇ ਰਿੰਕੂ ਯੂਕੇ ਤੇ ਕੁਲਵਿੰਦਰ ਯੂਕੇ ਇੱਕ ਜੱਫੇ ਦਾ ਗਿਆਰਾਂ ਹਜ਼ਾਰ, ਇੱਕੋ ਜੱਫੇ ਦਾ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਰਿੰਕੂ ਯੂਕੇ ਤੇ ਕੁਲਵਿੰਦਰ ਯੂਕੇ ਦਾ ਧੰਨਵਾਦ ਹੈ। ਸੋ ਸ਼ਰਨੇ ਦੇ ਇੱਕੋ ਜੱਫੇ ਦੇ ਗਿਆਰਾਂ ਹਜ਼ਾਰ ਦਿੱਤਾ ਜਾਊਗਾ।
ਲਓ ਸਾਹਮਣੇ ਕਾਲਾ ਕਹਿੰਦੇ ਧਨੌਲੇ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਸੀਪੇ ਸੀਪੇ Namol ਵੱਲੋਂ ਭਿੰਦੇ ਧਨੌਲੇ ਦਾ ਇੱਕੋ ਜੱਫਾ ਉਹ ਗਿਆਰਾਂ ਹਜ਼ਾਰ ਦਾ ਹੋਊਗਾ ਸੀਪੇ Namol ਵੱਲੋਂ। ਸੋ ਭਿੰਦੇ ਧਨੌਲੇ ਦਾ ਇੱਕੋ ਜੱਫਾ ਗਿਆਰਾਂ ਹਜ਼ਾਰ ਦਾ ਹੋਊਗਾ। ਲਓ ਇਧਰੇ ਪਾਸੇ ਰੇਡ, ਆਪਾਂ ਖੇਡ ਦੀ ਗੱਲ ਕਰੀਏ, ਕਬੱਡੀ ਦੀ ਗੱਲ ਕਰੀਏ। ਡੈਨੀ ਜੀ ਇਧਰੇ ਪਾਸੇ ਮੁੰਡਾ ਦੇਖਦੇ ਵੀ ਹੁਣ ਮੇਲਦਾ ਫਿਰਦਾ ਮੁੰਡਾ ਸੁਨੱਖਾ ਜੇ, ਅੱਜ ਦੇਖਦੇ ਵੀ ਗੁਆਂਢ ਪਿੰਡ ਦੇ ਵਿੱਚ ਪਾਉਂਦਾ ਕਬੱਡੀਆਂ। ਪੁਆਇੰਟ ਅਗਲੇ ਮੈਚ ਵਾਲੀਆਂ ਟੀਮਾਂ,
ਕਿਰਪਾ ਕਰਕੇ ਜਲਦੀ ਨਾ ਆ ਜਾਣ। ਡੇਰਾ ਜਖੇਪਲ ਤੇ ਦੜਬਾ ਜਿਹੜਾ ਅਗਲਾ ਮੁਕਾਬਲਾ ਹੋਵੇਗਾ, ਕਿਰਪਾ ਕਰਕੇ ਟੀਮਾਂ ਜ਼ਰੂਰ ਆ ਜਾਣਗੀਆਂ।
ਅਗਲਾ ਮੈਚ
ਦੜਬਾ ਤੇ ਡੇਰਾ ਜਖੇਪਲ ਦੀਦਾਰ, ਇਹਨਾਂ ਟੀਮਾਂ ਨੂੰ ਬੇਨਤੀ ਹੈ ਅਗਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਜਿਹੜਾ ਉਹ ਖੇਡਿਆ ਜਾਣਾ ਆ ਜਟਾਣਿਆਂ ਵਾਲਾ। ਪਰ ਦੂਜੇ ਪਾਸੇ ਕੌਣ ਹੈ?
ਆਓ ਮੁੰਡੇ ਸਿੰਘ ਲਈ ਤਾੜੀਆਂ ਮਾਰੋ, ਮੁੰਡੇ ਦੇ ਵਾਸਤੇ ਜ਼ੋਰਦਾਰ। ਵਾਹ, ਆ ਖੁਸ਼ੀ ਕੜਿਆਣੇ ਵਾਲਾ, ਉਂਗਲ ਖੜੀ ਮੁੰਡੇ ਦੀ, ਛਾਲ ਮਾਰੀ, ਉਂਗਲ ਖੜੀ ਕਰਦੀ ਵੀ ਨੰਬਰ ਮੇਰਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਇਹ ਹੈ ਚੱਕ ਅਲੀ ਸ਼ੇਰ ਵਾਲਾ, ਕਮਾਲ ਕਰਦਾ ਹੋਇਆ।
ਲਓ ਸ਼ੀਰਾ ਕਹਿੰਦੇ ਚੱਕ ਅਲੀ ਸ਼ੇਰ ਵਾਲਾ, ਹੁਣ ਕੌਣ ਕਮਾਲ ਕਰਦਾ ਜਿਹੜਾ ਬੱਲੇ ਬੱਲੇ ਕਰਵਾਵੇਗਾ? ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ।
ਸ਼ਰਨੇ ਸ਼ਰਨੇ ਡੱਗੋ ਰਬਾਣੇ ਦਾ ਇੱਕੋ ਜੱਫਾ ਪੰਜ ਹਜ਼ਾਰ ਦਾ, ਬਿੱਲੀ ਨਿਊਜ਼ੀਲੈਂਡ ਤੇ ਨਾਲ ਗੋ ਜੋਤੀ ਨਿਊਜ਼ੀਲੈਂਡ ਤੇ ਬਿੱਲੀ ਨਿਊਜ਼ੀਲੈਂਡ ਵੱਲੋਂ ਸ਼ਰਨੇ ਦਾ ਜੱਫਾ ਹੁਣ ਹੋ ਗਿਆ ਇੱਕੋ ਹੀ ਗਿਆਰਾਂ ਪਲੱਸ ਪੰਜ ਸੋਲਾਂ ਹਜ਼ਾਰ ਦਾ। ਹਾਂ, ਸੋਲਾਂ ਹਜ਼ਾਰ ਦਾ ਜੱਫਾ ਹੋਊਗਾ ਸ਼ਰਨੇ ਦਾ।
ਸੀਪੇ ਵੱਲੋਂ ਪੰਦਰਾਂ ਹਜ਼ਾਰ ਦਾ ਜੱਫਾ, ਸੀਪੇ ਵੱਲੋਂ ਪੰਦਰਾਂ ਹਜ਼ਾਰ ਦਾ ਜੱਫਾ।
ਲਾ ਅਗਲੀ ਕਬੱਡੀ ਜਸ਼ਨ ਦੀ।
ਓਏ ਪਿੰਦੇ ਦਾ ਹੋਣਾ ਮੇਰੇ ਪੰਜਾਬੀ ਵੀਰੋ, ਇੱਕ ਜੱਫਾ ਪੰਦਰਾਂ ਹਜ਼ਾਰ ਦਾ ਸੀਪੇ Namol ਵੱਲੋਂ। ਪਰ ਜਟਾਣਿਆਂ ਵਾਲਾ ਇੱਕ ਪਾਸੇ ਮਾਨਸਾ ਤੇ ਲੁਧਿਆਣਾ, ਮਾਨਸਾ ਤੇ ਲੁਧਿਆਣਾ, ਆਲਮਗੀਰੀ ਅਤੇ ਜਟਾਣਿਆਂ ਵਾਲਾ, ਜਸ਼ਨ ਤੇ ਕੁਲਵੀਰ, ਜਸ਼ਨ ਤੇ ਕੁਲਵੀਰ, ਮੁਕਾਬਲਾ ਚੋਟੀ ਦਾ। ਕਿਆ ਬਾਤ ਹੈ ਓਏ Namol ਵਾਲਿਓ, ਕੀ ਹਾਲ ਚਾਲ ਆ ਦੁਨੀਆ ਖੁਸ਼ ਹੈ, ਆ ਦੁਨੀਆ ਖੁਸ਼ ਹੈ। ਉਧਰ ਸ਼ੇਰੂ ਵਾਲਾ ਮੱਟ ਹੱਸਦਾ, ਮਿੰਨਾ ਮਿੰਨਾ ਮੁਸਕਰਾਉਂਦਾ ਵੀ ਆ ਤੇ ਕਹਿੰਦੇ ਸਵਾਦ ਵੱਜਿਆ ਪਿਆ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਨਜ਼ਾਰੇ ਆਈ ਜਾਂਦੇ ਆ
ਤੇ ਨਜ਼ਾਰੇ ਜਾਈ ਜਾਂਦੇ ਆ। ਐਨ ਮੁੰਡਾ ਦੇਖਦਾ ਮੈਂ ਨਜ਼ਾਰੇ ਲਿਆਉਣ ਵਾਲੀ ਗੱਲ ਕਰਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਧਨੌਲੇ ਵਾਲਾ ਕਾਲਾ ਅੱਧਾ ਹੋਇਆ ਖਿਡਾਰੀ ਆ, ਸੁਨੱਖਾ ਮੁੰਡਾ, ਨਾਮ ਕਾਲਾ ਰੱਖਿਆ ਗਿਆ। ਔਰ ਸੋਨੀ ਦੂਸਰੇ ਪਾਸੇ ਫੱਕਰ ਝੰਡੇ ਵਾਲਾ ਕੋਸ਼ਿਸ਼ ਕਰਦਾ ਟੱਕਰਨ ਦੀ। ਆ ਪੁਆਇੰਟ ਰੂੜੇਕੇ ਦੇ ਕਾਲੇ ਦਾ ਵੀ ਧੰਨਵਾਦ ਹੈ, ਸਾਰੇ ਕਮੈਂਟੇਟਰ ਸਾਥੀਆਂ ਦਾ, ਸਾਰਿਆਂ ਦਾ ਰੋਲ ਹੈ, ਸਹਿਯੋਗ ਹੈ। ਸ਼ਰਨੇ ਦਾ ਇੱਕੋ ਜੱਫਾ ਸੋਲਾਂ ਹਜ਼ਾਰ ਦਾ ਹੋਊਗਾ, ਗਿਆਰਾਂ ਹਜ਼ਾਰ ਰਿੰਕੂ ਯੂਕੇ, ਕੁਲਵਿੰਦਰ ਯੂਕੇ ਵੱਲੋਂ ਤੇ ਬਿੱਲੀ ਤੇ ਨਾਲ ਜੋਤੀ ਨਿਊਜ਼ੀਲੈਂਡ ਵੱਲੋਂ ਪੰਜ ਹਜ਼ਾਰ ਹੈ ਤੇ ਭਿੰਦੇ ਦਾ ਵੀ ਇੱਕ ਜਫਾ ਸੀਪੇ Namol ਵੱਲੋਂ ਗਿਆਰਾਂ ਹਜ਼ਾਰ ਦਾ ਹੋਊਗਾ। ਲਓ ਇਧਰਲੇ ਪਾਸੇ ਦੇਖਦੇ ਵੀ ਕੜਿਆਣੇ ਵਾਲਾ ਖੁਸ਼ੀ ਇੱਕ ਹੋਰ ਨੰਬਰ ਜੋੜ ਦੇ ਵਿੱਚ ਕਾਮਯਾਬ ਹੁੰਦਾ ਹੋਇਆ।
ਲਓ ਸਾਹਮਣੇ ਸ਼ੀਰਾ ਫੇਰ ਆ ਗਿਆ, ਇਹ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਕੇਲੇ ਮਰਦ ਮੈਦਾਨੋਂ ਓਏ ਡਰ ਕੇ ਨਹੀਂ ਭੱਜਦੇ, ਇਹਨੂੰ ਮੀਨਾ ਕਹਿੰਦੀ ਹੈ ਦੁਨੀਆ। ਇਹ ਜਖੇਪਲ ਤੋਂ ਚੱਲ ਕੇ ਆਇਆ ਹੈ, ਪਰ ਸ਼ੀਰਾ ਚੱਕ ਲਈ ਸ਼ੇਰ ਵਾਲਾ ਬੜਾ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਖੁਸ਼ੀ ਕੜਿਆਣੇ ਵਾਲਾ ਫੇਰ ਬੰਦ ਬੰਦ ਕਟਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਆਓ ਸ਼ਾਮੇ ਤਲਵਾਰਾਂ ਦੇ,
ਆਓ ਪੰਥ ਖਾਲਸਾ ਪਲਿਆ ਏ ਆਓ ਸ਼ਾਮੇ ਤਲਵਾਰਾਂ ਦੇ। ਅਗਲੀ ਰੇਡ ਖੁਸ਼ੀ ਦੀ ਪਈ ਹੋਈ, ਦੇਖਦੇ ਵੀ ਇਧਰ ਪਾਸੇ ਡੱਗੋ ਵਾਲਾ ਕੋਸ਼ਿਸ਼ ਕਰਦਾ। ਸ਼ੀਰੇ ਦੀ ਇੱਕੋ ਰੇਡ ਤੇ ਇਕੱਤੀ ਸੌ ਹੋਊਗਾ। ਹਰਮਨ ਵੱਲੋਂ ਸ਼ੀਰੇ ਦੀ ਇੱਕੋ ਰੇਡ ਜਿਹੜੀ ਹੈ ਉਹ ਇਕੱਤੀ ਸੌ ਦੀ ਹੋਊਗੀ। ਲਓ ਕਾਲੇ ਦੀ ਰੇਡ ਪਈ ਹੋਈ ਧਨੌਲੇ ਵਾਲੇ ਦੀ।
ਲਓ ਧਨੌਲੇ ਵਾਲਾ ਕਾਲਾ ਕਹਿੰਦੇ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅਗਲੇ ਮੈਚ ਲਈ ਦੋਵੇਂ ਟੀਮਾਂ ਨੂੰ ਬੇਨਤੀ ਹੈ, ਪਲੀਜ਼ ਆਪਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਨਾਲ ਜੁੜ ਜਾਈਏ, ਬੜਾ ਵਧੀਆ ਮੁਕਾਬਲਾ ਖੇਡਿਆ ਜਾਵੇਗਾ। ਕਾਲਾ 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 ਧਨੌਲੇ ਵਾਲਾ ਕਬੱਡੀ ਪਾ ਰਿਹਾ। ਓਏ ਮੀਣਿਆ ਕਹਦੇ ਨਾਲ ਦਿਆਂ ਨੂੰ, ਕਹਦੇ ਸੋਨੀ ਨੂੰ ਵੀ ਅੱਜ ਕਾਲਾ ਫੜਨਾ ਪੈਣਾ।
ਹੁਸਨ ਹੁਸਨ ਹੁਸਨ, ਇਹ ਰਾਜ ਦਾ ਮਲ ਇਧਰੇ ਪਾਸੇ ਦੇਖਦਾ ਵੀ ਬੱਲੇ ਬੱਲੇ ਆ ਬੱਲੇ ਬੱਲੇ ਹੁੰਦੀ ਹੋਈ। ਬਹੁਤ ਤਗੜਾ ਜੱਫਾ ਮੁੰਡੇ ਨੇ ਲਾਇਆ। ਇਹ ਰਾਜ ਖੇਪਲ ਦਾ ਪੁੱਤਰ ਹੈ ਹੁਸਨ, ਹੁਸਨ ਮੁੰਡੇ ਦਾ ਨਾਮ ਰੱਖਿਆ ਗਿਆ, ਸੁਨੱਖਾ ਜਿਹਾ ਮੁੰਡਾ, ਐਨ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ। ਲਓ ਇਧਰਲੇ ਪਾਸੇ ਅਗਲੀ ਰੇਡ ਜਸ਼ਨ
ਜਸ਼ਨ ਆਲਮਗੀਰੀ ਹੈ ਫਿਰ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿਹੜਾ ਬੱਲੇ ਬੱਲੇ ਕਰਾਵੇਗਾ? ਡੱਗੋ ਵਾਲਾ ਕਹਿੰਦੇ ਜਟਾਣੇ ਵਾਲੇ ਨੂੰ, ਫੇਰ ਉਹੀ ਟੱਕਰ ਹੈ, ਉਹੀ ਖਿਡਾਰੀ ਹੈ, ਆਪਸ ਵਿੱਚ ਭਿੜ ਪਏ ਭਿੜ ਪਏ ਭਿੜ ਪਏ ਭਿੜ ਪਏ, ਆ ਦੁਨੀਆ ਨੱਚ ਪਈ, ਤਾੜਾ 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 ਵੱਡਾ ਸਾਰਾ। ਏ ਆ ਚੱਕ ਆ ਚੱਕ ਆ ਚੱਕ ਆ ਚੱਕ।
ਮਾਰੀ ਜਦੋਂ।
ਖਿਆਲ ਲਾਗੇ ਯੋਰ ਪੱਟਾਂ ਨਾਲ ਆ ਅੱਖ ਦੀ ਚਮਕਣਾ ਕਮਾਲ ਜਿਹਾ ਹੋ ਗਿਆ।
ਆ ਚੱਕ
ਖੈਰਿਆਂ ਦਾ ਜਿੰਦੂ ਅੱਖ ਹੱਥ ਲਾ ਧਾਵੀ ਯਾਰ ਭਲਾ ਵਿੱਚ ਆਓ ਗਿਆ, ਆਓ ਗਿਆ, ਆਓ ਗਿਆ ਸ਼ੀਰਾ। ਇਕੱਤੀ ਸੌ ਦੀ ਰੇਡ ਪਈ ਹੋਈ ਸ਼ੀਰੇ ਦੀ ਔਰ ਸੋਨੀ ਕੋਸ਼ਿਸ਼ ਕਰਦਾ ਡੱਕਣ ਦੀ। ਦੇਖਦੇ ਵੀ ਚੱਕ ਲਈ ਸ਼ੇਰ ਵਾਲਾ ਸ਼ੀਰਾ।
ਆ ਚੱਕ ਲਈ ਸ਼ੇਰ ਵਾਲਾ ਕਹਿੰਦੇ ਸ਼ੀਰਾ ਬੱਲੇ ਬੱਲੇ ਕਰਾ ਗਿਆ। ਇੱਕ ਤਕੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਡੱਗੋ ਵਾਲਿਆ ਓਏ ਕਰ ਕੁਝ ਨਾ ਕੁਝ।
ਹਰਮਨ ਹਰਮਨ ਵੱਲੋਂ ਇਕੱਤੀ ਸੌ ਸ਼ੀਰੇ ਦੇ ਵਾਸਤੇ ਜੱਗਾ ਜੰਡੀਆ ਉਹਨਾਂ ਦਾ ਧੰਨਵਾਦ ਆ ਵਿਸ਼ੇਸ਼ ਤੌਰ ਤੇ ਦੁਨੀਆ ਦੇ ਸੁਪਰਸਟਾਰ ਖਿਡਾਰੀਆਂ ਨੂੰ ਲੈ ਕੇ। ਪਿੰਦੇ ਦਾ ਜਫਾ ਗਿਆਰਾਂ ਹਜ਼ਾਰ ਸੀਪੇ Namol ਵੱਲੋਂ ਹੋਊਗਾ। ਪਿੰਦੇ ਦਾ ਜਫਾ ਗਿਆਰਾਂ ਹਜ਼ਾਰ ਦਾ। ਲੱਕੜਿਆਂ ਨੇ ਬੜਾ ਖੁਸ਼ੀ ਆ ਸਿੰਘ ਨੇ ਵੀ ਮੇਲਾ ਲੁੱਟਣ ਵਾਲੀ ਗੱਲ ਕਰਦੀ। ਇੱਕ ਵਾਰੀ ਇਸ ਖੁਸ਼ੀ ਲਈ ਤਾੜੀਆਂ ਮਾਰਦੇ ਜ਼ੋਰਦਾਰ। ਆ ਮੇਲਾ ਲੁੱਟਣ ਵਾਲੀ ਗੱਲ ਕਰਦੀ। ਬਹੁਤ ਸ਼ਾਨਦਾਰ ਕਬੱਡੀਆਂ ਪਾ ਰਿਹਾ ਹੈ ਸ਼ਰਨੇ ਡੱਗੋ ਰਵਾਣੇ ਦਾ ਇੱਕੋ ਜਫਾ ਇਕਵੰਜਾ ਸੌ ਦਾ ਨੈਸ਼ਨਲ ਕਾਲਜ ਭੀਖੀ ਦੇ ਲਵਲੀ ਬਾਈ ਜੀ ਉਹਨਾਂ ਵੱਲੋਂ ਹੋਊਗਾ।
ਆਓ ਸਾਹਮਣੇ ਸ਼ੀਰਾ।
ਲਾ ਇਧਰ ਮੈਦਾਨ ਦੇ ਵਿੱਚ ਸੋਲਾਂ ਹਜ਼ਾਰ ਪਹਿਲਾਂ ਹੀ ਹੈ, ਪਰ ਮੈਚ ਹੀ ਮੁੱਕ ਗਿਆ ਸਮੇਂ ਵਾਲੀ ਘੜੀ।
ਮੈਚ ਸਮਾਪਤ ਹੈ। ਆ ਮੈਚ ਦੇ ਵਿੱਚ ਉਹ ਧਨੌਲਾ ਜੇਤੂ ਰਹੀ ਹੈ।
ਆ ਵੀ ਜਸ਼ਨ ਮਹਿਲਾਂ ਵਾਲਿਆ ਆ ਜਾ ਵੀ ਇਧਰੇ ਪਾਸੇ ਜਸ਼ਨ ਮਹਿਲਾਂ।
ਜੇ Namol ਵਾਲਿਓ ਇਹ ਮੈਚ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆ ਵੀ ਕਾਲਿਆ ਰੂੜੇ ਕਿਆ ਵਾਲਿਆ।